ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵੱਡੀ ਨੰਗਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਤੇ ਇਹ ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ। ਵੀਰ ਚੱਲਿਆ ਬਾਹਰ ਤਾਂ ਵੀਰ ਨੇ ਸਾਰੇ ਪਸ਼ੂ ਸੇਲ ਕਰ ਦੇਣੇ ਆ। ਦੋ ਮੱਝਾਂ ਤੇ ਇੱਕ ਦਾ ਉੱਚਾ ਬੱਚਾ ਵਾ ਤੇ ਇੱਕ ਵਾ ਜੀ ਗੱਬਣ ਤੇ ਦੋ ਹੀ ਕੱਟੀਆਂ ਵਾ। ਆਹ ਜਿਹੜੀ ਸੂਈ ਮੱਝ ਉਹਦੀ ਕੱਟੀ ਆ ਤੇ ਆਹ ਦੂਜੀ ਕੱਟੀ ਆ ਜੀ, ਇਹ ਵੀ ਸੇਲ ਕਰਨੀ ਆ। ਤੇ ਟੋਟਲ ਅੱਜ ਚਾਰ ਪਸ਼ੂ ਘਰ ਦੇ ਹੀ ਪਸ਼ੂ ਆ। ਤੇ ਸਭ ਤੋਂ ਪਹਿਲਾਂ ਬੇਨਤੀ ਇਹ ਆ ਕਿ ਕਿਸੇ ਵੀਰ ਨੇ ਵੀ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਆਪਣੀ ਨਰਖ ਪਰਖ ਆਪ ਕਰਨੀ ਆ ਤੁਸੀਂ। ਸੂਇਆ ਡੰਗਰ ਦੋ ਟਾਈਮ ਚੋ ਕੇ ਤਸੱਲੀ ਕਰਕੇ ਤੇ ਜਿਹੜਾ ਗੱਭਣ ਆ ਉਹਨੂੰ ਚੈੱਕ ਪਾਸ ਕਰਾ ਕੇ ਉਹਦੇ ਥਣ ਟਿੱਪ ਕੇ ਲੈ ਕੇ ਜਾਣੇ ਆ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਵੀ ਕਰ ਸਕਦਾ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਡਬਲ ਜ਼ੀਰੋ ਉਣੰਜਾ ਅਠਾਰਾਂ। ਫੇਸਬੁੱਕ ਤੇ ਵੀ ਸੇਮ ਪੇਜ ਆ ਜੀ, ਉਹਨੂੰ ਸਾਰੇ ਜਾਣੇ ਫੋਲੋ ਕਰ ਲਓ ਜੀ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਮੱਝਾਂ ਦੀ ਲੈਂਦੇ ਆ ਡਿਟੇਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਤੇ ਆਪਣਾ ਵਪਾਰ ਦਾ ਕੰਮ ਆ ਕਿ ਘਰ ਘਰ ਦੇ ਹੀ ਆ?
ਨਹੀਂ ਨਹੀਂ, ਘਰ ਦੇ ਪਸ਼ੂ ਦੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਸਾਰੇ ਵੇਚ ਦੇਣੇ ਆ,
ਹਾਂਜੀ, ਕਿੱਲਾ ਵਿਹਲਾ ਕਰ ਲੈਣਾ।
ਕਿੱਲੇ ਵਿਹਲੇ ਕਰ ਦੇਣੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਪਲੈਨਿੰਗ ਪਲੂਨਿੰਗ ਹੈ ਕਿਤੇ ਜਾਣ ਜੂਣ ਦੀ ਲੱਗ?
ਪਲੈਨਿੰਗ ਪਲੂਨਿੰਗ ਆ ਤੇ।
ਠੀਕ ਹੈ। ਤੇ ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਆਪਣਾ ਪਿੰਡ ਨੰਗਲੀ ਕਲਾਂ, ਲਾਗੇ ਤਿੰਨ ਕਿਲੋਮੀਟਰ ਆਪਾਂ ਨੂੰ ਮਿਗਤਾ ਤੇ ਬਾਬਾ ਬਕਾਲਾ ਹੈਗਾ ਵਾ ਤੇਰਾਂ ਕੁ ਕਿਲੋਮੀਟਰ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਬਾਬਾ ਬਕਾਲਾ।
ਜ਼ਿਲ੍ਹਾ ਕਿਹੜਾ ਲੱਗਦਾ ਜੀ? ਤਹਿਸੀਲ ਬਾਬਾ ਬਕਾਲਾ। ਨਾਮ ਦੱਸ ਦਿਓ ਭਾਜੀ ਆਪਣਾ।
ਨਾਮ ਮੇਰਾ ਵੰਸ਼ਦੀਪ ਸਿੰਘ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆ seven eight one four six four three nine seven five.
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਆਪਾਂ ਉੱਪਰ ਵੀ ਲਿਖ ਦਾਂਗੇ।
ਹਾਂਜੀ, ਠੀਕ ਹੈ।
ਤੇ ਇੱਕ ਗੱਭਣ ਆ ਤੇ ਇੱਕ
ਹਾਂਜੀ, ਆਹ ਗੱਭਣ ਆ ਤੇ ਉਹ ਸੂਈ ਆ ਵੀ ਉਹ ਬਣੀ ਗਾੜੀ ਮੱਝ ਆਪਣੀ।
ਕਿ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਉਹਨੂੰ?
ਡੇਢ ਮਹੀਨਾ ਹੋਇਆ ਬਣੀ ਨੂੰ ਤੇ ਇਹਨੂੰ ਹੋ ਗਿਆ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ, ਤਿੰਨ ਮਹੀਨੇ ਹੋ ਗਏ ਸੂਈ ਨੂੰ ਤੇ ਡੇਢ ਮਹੀਨੇ ਗਾਂਹ ਟੀਕਾ ਵੀ ਲੱਗਾ ਅੱਜ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਟੀਕਾ ਲੱਗਾ।
ਠੀਕ ਆ। ਪਹਿਲਾਂ ਆਪਾਂ ਗੱਭਣ ਦਿਖਾਉਂਦੇ ਆ। ਆਹ ਜਿਹੜੀ ਗੱਭਣ ਆ, ਕੱਦ ਕਾਠ ਚੈੱਕ ਕਰ ਲਓ ਇਹਦਾ।
ਹਾਂਜੀ।
ਆਹ ਵੇਖੋ ਜੀ, ਪੂਰਾ ਕੱਦ ਕਾਠ ਦੇ ਚੰਗੇ ਦੀ ਮਾਲਕ ਆ। ਤੇ ਆਹ ਵੇਖੋ ਸਿੰਗ ਇਹਦਾ ਦੇਖ ਲਓ ਇੱਕ ਵੀਰ ਜੀ ਸਿੰਗ।
ਸਿੰਗ ਏਦਾਂ ਵਪਾਰੀਆਂ ਨੇ ਸਾਡੇ ਨਾਲ ਕੀਤਾ ਸੀਗਾ ਠੱਗਾ ਠੂਰਾ ਹੀ।
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ। ਅਸੀਂ ਪਹਿਲਾਂ ਹੀ ਸੂਈ ਲਿਆਂਦੀ ਸੀਗੀ ਮੱਝ ਮੁੱਲ, ਤੇ ਉਦੋਂ ਉਹਨਾਂ ਨੇ ਸਿੰਗ ਨਾ ਏਦਾਂ ਕਰਕੇ ਜੋੜ ਕੇ ਤੇ ਕੁੰਡਾ ਕਰਕੇ ਦਿੱਤਾ ਸਾਨੂੰ ਤਾਂ ਨੂੰ।
ਹਾਂ, ਇਹ ਸਿੰਗ ਕੁੰਡੇ ਵੀ ਹੋ ਜਾਂਦੇ ਇਦਾਂ?
ਉਹਨਾਂ ਨੇ ਪਤਾ ਉਹ ਜਿਹੜੇ ਕਰਦੇ ਆ ਤੇ ਹੁਣ ਵਪਾਰੀਆਂ ਨੇ ਬਥੇਰਾ ਕੁਛ ਕਰਦੇ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਆਪਣੇ ਤੇ ਘਰ ਦੇ ਹੀ ਆ।
ਹਾਂਜੀ ਹਾਂਜੀ, ਘਰ ਦੇ।
ਤੁਸੀਂ ਪਹਿਲਾਂ ਲੈਂਦੀ ਸੀ?
ਠੀਕ ਹੈ ਜੀ।
ਆ ਪਹਿਲੇ ਸੂਏ ਲਿਆਂਦੀ ਸੀ ਤੇ ਹੁਣ ਐਰਕਾ ਤੀਸਰੀ ਵਾਰ ਸੂਣਾ ਇਹਨੇ।
ਅੱਛਾ, ਇੱਕ ਇੱਕ ਸੂਆ ਪੀ ਲਿਆ ਵਾ ਤੇ ਦੂਜਾ
ਹਾਂ, ਦੂਜੇ ਪਹਿਲਾਂ ਵੀ ਅਸੀਂ ਪੀਤਾ, ਦੂਜਾ ਵੀ ਅਸੀਂ ਪੀਤਾ ਤੇ ਹੁਣ ਤੀਜੇ ਵਾਸਤੇ ਗੱਭਣ ਆ।
ਤੇ ਤੀਜੇ ਵਾਸਤੇ ਗੱਭਣ। ਕਿੰਨੇ ਚਿਰ ਦੀ ਗੱਭਣ ਆ?
ਹਾਂਜੀ, ਸੱਤਾਂ ਮਹੀਨਿਆਂ ਦੀ ਗੱਭਣ ਜੀ।
ਚੈੱਕ ਪਾਸ ਆਪਣੀ?
ਚੈੱਕ ਪਾਸ ਹੈ ਆਪਣੀ, ਕੋਈ ਵੀਰ ਚੈੱਕ ਕਰਾ ਸਕਦਾ।
ਠੀਕ ਹੈ। ਤੇ ਸੱਜਰ ਨੇ ਦੁੱਧ ਕਿੰਨਾ ਕੁ ਚਵਾਇਆ ਇਹਨੇ?
ਸੱਜਾ ਚੌਦਾਂ ਪੰਦਰਾਂ ਕਿਲੋ ਦੁੱਧ ਮੱਝ ਦਿੰਦੀ ਏ।
ਠੀਕ ਹੈ, ਠੀਕ ਹੈ। ਤੇ ਥਾਣ ਥੂਣ ਓਕੇ ਇਹਦੇ?
ਹਾਂਜੀ ਹਾਂਜੀ ਹਾਂਜੀ। ਥਾਣ ਪੂਰੀ ਗਰੰਟੀ ਸਾਡੀ, ਓਕੇ ਥਾਣ।
ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂਜੀ ਹਾਂਜੀ ਹਾਂਜੀ। ਠੀਕ।
ਆ ਵੇਖੋ ਜੀ, ਥਾਣ ਥੂਣ ਵੀ ਆਪਾਂ ਦਿਖਾ ਦਿੰਨੇ ਆ। ਬਾਕੀ ਕੱਦ ਕਾਠ ਚੰਗੇ ਦੀ ਮਾਲਕ ਆ। ਥਾਣ ਵੀ ਚੈੱਕ ਕਰ ਲਓ ਤੁਸੀਂ। ਭਾਜੀ, ਇਹਨੂੰ ਤੋਰੋ, ਖੋਲ ਦਿਓ ਇਹਨੂੰ। ਆਹ ਵੇਖੋ ਜੀ, ਆਹ ਸਿੰਗ ਇੱਕ ਥਾਂ ਨੂੰ ਆ ਤੇ ਇੱਕ ਉੱਪਰ ਆ, ਤੇ ਹੈ ਚੰਗੇ ਕੱਦ ਦੀ ਮਾਲਕ ਆ, ਸੋਹਣੀ ਆ। ਸੱਤਾਂ ਮਹੀਨਿਆਂ ਦੀ ਵੀਰ ਗੱਭਣ ਦੱਸਦਾ ਵਾ, ਤੇ ਸੱਜਰ ਨੇ ਇਹਨੇ ਚੌਦਾਂ ਪੰਦਰਾਂ ਲੀਟਰ ਦੁੱਧ ਚਵਾਇਆ। ਆਹ ਵੇਖੋ, ਕੱਦ ਕਾਠ ਬਹੁਤ ਸੋਹਣਾ ਵਾ ਝੋਟੀ ਦਾ। ਠੀਕ ਆ ਜੀ। ਤੇ ਹੁਣ ਆਸ ਕਿੰਨੀ ਕੁ, ਦੁੱਧ ਕਿੰਨਾ ਚਵਾ ਜੂਗਾ ਗਾਂ, ਕੋਈ ਆਸ ਹੈ ਇਹਦੀ?
ਦੁੱਧ ਅਸੀਂ ਤੁਹਾਨੂੰ ਆਖਿਆ ਪੰਦਰਾਂ ਸੋਲਾਂ ਕਿਲੋ ਦੁੱਧ ਮੱਝ ਵੱਧਦੀ ਹਰ ਸੂਏ। ਪਹਿਲੇ ਸੂਏ ਅਸੀਂ ਬਾਰਾਂ ਕਿਲੋ ਦੇ ਚੋ ਕੇ ਲਿਆਂਦੀ ਸੀਗੀ।
ਅੱਛਾ ਜੀ, ਤੇ
ਹਾਂਜੀ ਹਾਂਜੀ। ਤੇ ਦੂਸਰੇ ਸੂਏ ਸਾਡੇ ਕੋਲ ਸੂਈ ਸੀਗੀ, ਤੇ ਹੁਣ ਅਰਕਾ ਤੀਜੇ ਅਰਕਾ ਦਊਗੀ ਸਤਾਰਾਂ ਅਠਾਰਾਂ ਕਿਲੋ, ਤੇ ਅਰਕਾ ਉਮੀਦ ਸਾਨੂੰ ਦਊਗੀ ਮੱਝ।
ਠੀਕ ਆ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਅਰਕਾ ਰਾਜੀ ਵੀ ਹੋ ਗਈ, ਪਿਛਲੇ ਸੂਏ ਮੱਝ ਥੋੜੀ ਢਿੱਲੀ ਹੋ ਗਈ ਸੋਇਆ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਪਚਵੰਜਾ ਹਜ਼ਾਰ ਕਰਦੇ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਛੋਟ ਛੂਟ ਕਰ ਦੋਗੇ?
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ, ਵੀਰ ਭਰਾ ਨੂੰ ਮਾਨ ਤਾਨ ਕਰਾਂਗੇ।
ਕੋਈ ਫੋਨ ਕਰ ਲਏ ਹਨਾ?
ਫੋਨ ਕਰ ਲਏ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਬਾਕੀ ਮੁੱਲ ਬਿਲਕੁਲ ਜਾਇਜ਼ ਕੀਤਾ ਵੀਰ ਨੇ, ਤੇ ਵੀਰ ਨੂੰ ਫੋਨ ਕਰ ਲਿਓ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ। ਆਹ ਵੇਖ ਸਕਦੇ, ਹਵਾਨਾ ਚੈੱਕ ਕਰ ਲਓ ਜੀ ਇਹਦਾ। ਥਾਣ ਬੜਾ ਸੋਹਣਾ ਲੱਗਾ ਵਾ। ਆਹ ਵੇਖੋ, ਥਣਾਂ ਦਾ ਗੈਪ ਵੀ ਚੰਗਾ। ਆਹ ਵੇਖੋ, ਫੇਸ ਕੁਆਲਿਟੀ ਵੀ ਚੰਗੀ, ਬਹੁਤ ਹੀ ਸੋਹਣੀ ਆ ਜੀ। ਤੇ ਬਾਕੀ ਇਹ ਵੀ ਮੱਝ ਦੁੱਧ ਵਾਲੀ ਆ। ਤੇ ਇਹਨੂੰ ਸੂਈ ਨੂੰ ਤਿੰਨ ਕੁ ਮਹੀਨੇ ਦੱਸਦਾ ਵੀਰ। ਤਿੰਨ ਹੀ ਹੋਏ ਆ ਨਾ ਵੀਰ ਜੀ ਇਹਨੂੰ?
ਹਾਂਜੀ ਹਾਂਜੀ, ਤਿੰਨ ਮਹੀਨੇ ਪੂਰੇ, ਤਿੰਨ ਮਹੀਨੇ।
ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੁਣ ਅੱਠ ਕਿਲੋ ਇਹਦੇ ਕੋਲ ਰੈਡੀ ਹੈ ਜੀ।
ਅੱਠ ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਬੱਚਾ ਇਹਦਾ ਹੈਗਾ ਨਾਲ?
ਹਾਂਜੀ, ਬੱਚਾ ਕੱਟੀ ਆ ਉਹ ਪਿੱਛੇ ਪਿੱਛੇ।
ਕੱਟੀ ਵੀ ਹੈਗੀ ਇਹਦੇ ਮਗਰ।
ਹਾਂਜੀ।
ਆਹ ਵੇਖੋ, ਕੱਟੀ ਵੀ ਦਿਖਾ ਦਿੰਦੇ ਆ। ਆਹ ਵੇਖੋ ਜੀ ਕੱਟੀ। ਕੱਟੀ ਤੋਂ ਅੰਦਾਜ਼ਾ ਲਾ ਲਿਓ ਵੀ ਕਿੰਨੇ ਚਿਰ ਦੀ ਹੋਈ। ਵੀਰ ਕਹਿੰਦਾ ਵੀ ਤਿੰਨ ਮਹੀਨੇ ਦੀ ਹੋ ਗਈ ਆ, ਤੇ ਇੰਨੇ ਕੁ ਦੀ ਹੋਣੀ ਆ। ਸੱਜਰ ਨੇ ਵੀਰ ਜੀ ਇਹਨੇ ਦੁੱਧ ਕਿੰਨਾ ਚਵਾਇਆ ਵਾ?
ਸੱਜਰ ਭਾਜੀ ਤੇਰਾਂ ਚੌਦਾਂ ਕਿਲੋ ਮੱਝ ਦੁੱਧ ਦਿੰਦੀ ਰਹੀ ਆ।
ਅੱਛਾ,
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲੋਂ ਹੀ ਅਸੀਂ ਪਿਛਲਾ ਸੂਆ ਵੀ ਤਾਂ ਚੋਇਆ ਵਾ।
ਠੀਕ ਆ, ਸਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਡੇਢ ਮਹੀਨਾ ਬਣੀ ਬਣੀ ਨੂੰ ਵੀ ਹੋ ਗਿਆ।
ਡੇਢ ਮਹੀਨਾ ਬਣੀ ਹੋਇਆ ਮੱਝ ਦੀ ਸਾਡੀ ਇਹ ਪੂਰੀ ਹੈਗੀ ਵੀ ਇਹ ਹਰ ਸਾਲ ਸੂੰਦੀ ਆ।
ਠੀਕ ਆ, ਹਰ ਵਾਰੀ ਆਈ ਆ।
ਹਾਂਜੀ ਹਾਂਜੀ, ਹਰ ਵਾਰ ਮੱਝ ਆ। ਇਹ ਵੀ ਅਸੀਂ ਪਹਿਲੇ ਸੂਏ ਲਿਆਂਦੀ, ਹਰਕਾ ਇਹ ਤੀਸਰੇ ਸੂਏ ਸੂਈ ਆ।
ਠੀਕ ਆ, ਠੀਕ ਆ। ਅੱਛਾ, ਤੀਸਰੇ ਸੂਏ ਸੂਈ ਆ।
ਹਾਂਜੀ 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 ਹਾਂਜੀ।
ਠੀਕ, ਇਹਨੂੰ ਤੋਰ ਦੇ ਵੀਰ।
ਆਹ ਵੇਖੋ, ਕੱਦ ਕਾਠ ਦੇ ਚੰਗੇ ਦੀ ਮਾਲਕ ਆ, ਵੱਡੀ ਆ ਜੀ ਇਹ ਵੀ। ਇਸ ਟਾਈਮ ਤੇ ਅੱਠ ਕਿਲੋ ਦੁੱਧ ਆ ਜੀ ਇਹਦੇ ਕੋਲ, ਅੱਠ ਕਿਲੋ। ਤੇ ਕੱਟੀ ਮਗਰ ਆ ਇਹਦੇ, ਤੇ ਡੇਢ ਮਹੀਨਾ ਹੋ ਗਿਆ ਬਣੀ ਨੂੰ ਵੀ ਇਹਨੂੰ। ਥੋੜਾ ਜਿਹਾ ਡੰਗਰ ਉਪਰਾ ਕਰ ਜਾਂਦਾ। ਥਣ ਥੁਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਆਹ ਵੇਖੋ, ਹਵਾਨਾ ਵੀ ਬੜਾ ਸੋਹਣਾ ਵਾ ਇਹਦਾ। ਤੇ ਵੀਰ ਨੇ ਮੁੱਲ ਇਹਦਾ ਬਿਲਕੁਲ ਜਾਇਜ਼ ਹੀ ਕਰਨਾ ਵਾ। ਹਾਂਜੀ ਵੀਰ ਜੀ, ਇਹਦਾ ਕਿੰਨਾ ਕਰਨਾ ਮੁੱਲ?
ਹਾਂਜੀ। ਇਹਦਾ ਸੱਤਰ ਮੁੱਲ ਕਰਦੇ, ਪੈਂਹਠ ਦੀ ਛੱਡ ਦਾਂਗੇ।
ਠੀਕ ਹੈ ਜੀ, ਉਹ 'ਚ ਛੋਟ ਛੂਟ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ। ਛੋਟ ਕਰ ਦਾਂਗੇ, ਹਾਂਜੀ।
ਠੀਕ ਹੈ ਜੀ, ਸਹੀ ਆ।
ਹਾਂਜੀ ਹਾਂਜੀ।
ਮੁੱਲ ਇਹਦਾ ਵੀ ਵੀਰ ਨੇ ਜਾਇਜ਼ ਹੀ ਕੀਤਾ ਵਾ। ਤੇ ਆਪਾਂ ਇੱਕ ਕੱਟੀ ਦਿਖਾਉਣੀ ਆ ਹੁਣ। ਤੇ ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ ਇਹ। ਇੱਕ ਵਾਰ ਫੇਰ ਵੇਖ ਲਓ, ਫੇਸ ਕੁਆਲਿਟੀ ਵੀ ਚੰਗੀ ਆ। ਪੈਂਹਠ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ, ਬਾਕੀ ਫੋਨ ਜ਼ਰੂਰ ਕਰ ਲਿਓ ਵੀਰ ਨੂੰ। ਆਹ ਵੇਖੋ ਜੀ, ਆਹ ਵੀ ਕੱਟੀ ਸੇਲ ਕਰਨੀ ਆ। ਕਿੰਨੇ ਚਿਰ ਦੀ ਹੋ ਗਈ ਵੀਰ ਜੀ ਇਹ ਕੱਟੀ?
ਇਹ ਅੱਠਾਂ ਕੁ ਮਹੀਨਿਆਂ ਦੀ ਭਾਜੀ ਹੈਗੀ ਜੇ।
ਅੱਠਾਂ ਮਹੀਨਿਆਂ ਦੀ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਸਹੀ ਆ।
ਹਾਂਜੀ। ਮਾਂ ਇਹਦੀ ਆਪਾਂ ਵੇਚ ਦਿੱਤੀ ਆ।
ਅੱਛਾ, ਮਾਂ ਦਾ ਦੁੱਧ ਕਿੰਨਾ ਕੁ ਚਵਾਉਂਦੀ?
ਹਾਂ, ਮਾਂ ਇਹਦੀ ਚੌਦਾਂ ਪੰਦਰਾਂ ਕਿਲੋ ਵਾਲੀ, ਅਸੀਂ ਤੋਂ ਰੱਖਦੇ ਨੀ ਥੱਲੇ ਡੰਗਰ ਤੋਂ ਚੌਦਾਂ ਪੰਦਰਾਂ ਕਿਲੋ ਤੋਂ।
ਠੀਕ ਆ, ਸਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੀ ਦੇ ਦੇਣੀ ਆ?
ਇਹ ਦੇ ਦਾਂਗੇ ਛੇ ਹਜ਼ਾਰ ਦੀ ਭਾਜੀ।
ਠੀਕ ਆ, ਬਾਕੀ ਕੋਈ ਫੋਨ ਕਰ ਲੇ ਹਨਾ, ਜਿਹਨੂੰ ਪਸੰਦ ਹੋਵੇ ਫੋਨ ਕਰ ਲੇ, ਵੀਰ ਨੇ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ। ਫੋਨ ਮੇਰਾ ਵੀਰ ਕਰ ਲੇ, ਕੋਈ ਗੱਲ ਨਹੀਂ।
ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਸੋਹਣਾ ਵਾ। ਚੌਦਾਂ ਕਿਲੋ ਮਾਂ ਦੁੱਧ ਚੋਂਦੀ ਰਹੀ ਇਹਦੀ, ਤੇ ਝੋਲੀ ਝਾਲੀ ਚੰਗੀ ਆ। ਵੇਖੋ, ਫੋਨ ਜ਼ਰੂਰ ਕਰ ਲਿਓ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ, ਗੱਲ ਬਸ ਬਸ ਠੀਕ ਆ, ਤੇ ਆਵੇ ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ ਡੰਗਰ।
ਠੀਕ ਹੈ ਜੀ, ਠੀਕ ਹੈ, ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਨਹੀਂ ਕਰਦੇ, ਤੇ ਬਹੁਤ ਹੀ ਸੋਹਣੀਆਂ ਵਾ ਦੋਵੇਂ ਝੋਟੀਆਂ। ਤੇ ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।